ਮਾ ਤੁਹਾਡਾ ਕਿਹੜਾ ਮੇਰਾ ਨਾਮ ਸੂਰਤ ਸਿੰਘ ਆ ਜੀ ਕਿਹੜਾ ਪਿੰਡ ਆ ਜੀ ਆਪਣਾ ਪਿੰਡ ਬਹਿਲੌਰਪੁਰ ਆ ਜੀ ਇਹ ਜਿਹੜਾ ਹਾਈਵੇ ਨਿਕਲ ਰਿਹਾ ਇਹਦਾ ਕੀ ਮਾਮਲਾ ਤੁਹਾਡੀ ਜ਼ਮੀਨ ਕਿੰਨੀ ਮਾਮਲਾ ਕੀ ਆ ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਸਾਨੂੰ ਨੰਬਰ 2 ਜੀ ਸਾਡੀਆਂ ਜ਼ਮੀਨਾਂ ਧੱਕੇ ਨਾਲ ਬਾਹਰ ਲੀਆਂ ਨੇ ਇਹਨਾਂ ਨੇ ਪੈਸਾ ਹਾਲ ਤੱਕ ਕੋਈ ਨਹੀਂ ਦਿੱਤਾ ਸਾਨੂੰ ਜੀ ਜੀ ਆਪਾਂ ਗੱਲ ਕਰੀਏ ਤੁਹਾਡਾ ਕਿ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਫਾਈਲਾਂ ਦਿੱਤੀ ਹੋਈਆਂ ਨੇ ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ 8ਵੇਂ ਮਹੀਨੇ ਤੋਂ ਅਸੀਂ ਜੀ ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸੰਭਰਾਲੇ ਭੇਜ ਦਿੱਤਾ ਐਸਡੀਐਮ ਦੇ ਐਸ.ਡੀ.ਐਮ ਦੇ ਅਸੀਂ ਜਾਂਦੇ ਰਹੇ ਹਾਂ ਦੋ ਤਿੰਨ ਦਿਨ ਹੁਣ ਅਸੀਂ ਫੈਲਾ ਬਣਾ ਕੇ ਫਿਰ ਦੇ ਦਿੱਤੀਆਂ ਇਹਨਾਂ ਨੂੰ ਹਾਲੇ ਸਾਨੂੰ ਕੋਈ ਮਾਜਬਾ ਨਹੀਂ ਮਿਲਿਆ ਕੋਈ ਸਾਨੂੰ ਪੈਸੇ ਨਹੀਂ ਮਿਲੇ ਜ਼ਮੀਨਾਂ ਬਾਹਰ ਚੁੱਕੇ ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ ਹਾਂਜੀ ਨਹੀਂ ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ ਕੀ ਐਸ.ਬੀ.ਐਮ ਸਾਹਿਬ ਕਹਿੰਦੇ ਨੇ ਵੀ ਅਸੀਂ 15 ਦਿਨ ਦੇ ਵਿੱਚ ਦਵਾਵਾਗੇ ਤੁਹਾਨੂੰ ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ ਇਹਨਾਂ ਦੀ ਮਰਜ਼ੀ ਹੈ ਪਿੰਡ ਬਹਿਲੋਲਪੁਰ ਕੀ ਕੱਟਣਾ ਹੋਈ ਹੈ ਕੱਟਣਾ ਐਂ ਜੀ ਵੀ ਰੇਟ 10 ਲੱਖ ਰੁਪਇਆ ਤੁਹਾਡਾ ਧੱਕੇ ਨਾਲ ਸਤੂ ਕਬਜ਼ਾ ਲੈਂਦੇ ਨੇ ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ ਇਹ ਜੋ ਡੀਡੀ ਟੀਮ ਕਬਜ਼ਾ ਲੈਣੇ ਟੀਮ ਤੱਕ ਇਹਨਾਂ ਕਬਜ਼ਾ ਲੈਣ ਲੱਗੀ ਹੈ ਜੀ ਸਾਡਾ ਤਾਂ ਧੱਕਾ ਮੁਕੀ ਕਰਦੇ ਨੇ ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਸਰਕਾਰ ਵੱਲੋਂ ਸਰਕਾਰ ਵੱਲੋਂ ਜੀ ਉਹਨਾਂ ਫਰਾਸਨ ਭੇਜਾਇਆ ਉਹਨਾਂ ਨੇ ਸਰਕਾਰ ਨੇ ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ ਸਾਨੂੰ ਮਤਲਬ ਕਬਜ਼ਾ ਨਹੀਂ ਮੰਨਜ਼ੂਰ ਹੈਗਾ ਜੀ ਇੱਥੇ ਕੋਈ ਰਕਮ ਨਹੀਂ ਹੈ ਨਹੀਂ ਆਈ ਸਾਨੂੰ ਕੋਈ ਅਸੀਂ ਖਾਤਾ ਦਿੱਤਾ ਜੀ ਉਸੇ ਨੇ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ ਤੁਸੀਂ ਇਦਾਂ ਕਿਦਾਂ ਆਉਂਦਾ ਵੀ ਛੋਟੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਵੀ ਗੱਲ ਲੈ ਲੈਣਗੇ ਬਿਲਕੁਲ ਜੀ ਥੋੜੇ ਸਾਹਮਣੇ ਧੱਕਾ ਉਹ ਥੋੜੇ ਸਾਹਮਣੇ ਸਾਨੂੰ ਧੱਕੇ ਕਰਦੇ ਛੱਡਣਾ ਹਾਲੇ ਕਿਸੇ ਨੇ ਕੋਈ ਪਹਿਲਾਂ ਪੁੱਛ ਨਹੀਂ ਦੀ ਇਹਨਾਂ ਨੇ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਸੁਖਜੀਤ ਸਿੰਘ ਆ ਜੀ ਮੇਰਾ ਨਾਮ ਪਿੰਨ ਨਗਰ ਬਲੌਰਪੁਰ ਆ ਜੀ ਸੁਖਜੀਤ ਜੀ ਤੁਹਾਡਾ ਉਏ ਇੱਥੇ ਹਾਈਵੇ ਬਣ ਰਹੇ ਕਿਹੜਾ ਹਾਈਵੇ ਆ ਸਾਰੇ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਹੇ ਆ ਜੀ ਸਾਨੂੰ ਅਸੀਂ ਇਹਨਾਂ ਤੋਂ ਕਿੰਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ ਠੀਕ ਆ ਜੀ ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ ਇਹਨਾਂ ਨੇ ਸਾਈਟ ਦੇ ਨਾ ਸਾਨੂੰ ਇਹਨਾਂ ਨੇ ਅਜੇ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ ਅਸੀਂ ਉੱਥੇ ਜਾਂਦੇ ਆ ਸਾਨੂੰ ਨਾ ਦਫ਼ਤਰ ਜਾਂਦੇ ਆ ਐਸਡੀਐਮ ਦਫ਼ਤਰ ਜਾਂਦੇ ਆ ਉਹ ਕਹਿੰਦੇ ਲੁਧਿਆਣੇ ਜਾਓ ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਤੋਂ ਸਮਰਾਲ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ ਪਾਣੀ ਦਾ ਪ੍ਰਬੰਧਨਾ ਕੁਝ ਹੋਰ ਜੀ ਤਾਂ ਕੇ ਨਾਲ ਕੋਈ ਨਾ ਰਸਤਾ ਆਇਆ ਜੀ ਕੋਈ ਜਿੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕੀਲੇ ਦਾ ਰੇਟ ਚੱਲਦੇ ਆ ਸਰ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੇ ਤਾਂ 50 50 ਲੱਖ ਰੁਪਏ ਚੱਲਦਾ ਜੀ ਸਰ ਇਹਨਾਂ ਨੇ ਸਾਰਾ ਕੁਝ ਮਤਲਬ ਇੱਕ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਲੱਖ ਰੁਪਏ ਮਿਲਦਾ ਜੀ ਟੋਟਲ ਜਦਕਿ ਜਮੀਨਾਂ 50 50 60 60 ਲੱਖ ਰੁਪਏ ਤੋਂ ਉੱਪਰ ਦੀਆਂ ਜਮੀਨਾਂ ਨੇ ਜੀ ਰੋਡ ਦੇ ਨਾਲ ਤਾਂ ਹੋਰ ਵੀ ਰੇਟ ਇੱਥੇ ਖੜੇ ਆ ਇਹ ਜ਼ਮੀਨ ਦਾ ਕੀ ਰੇਟ ਆ ਭਾਜੀ ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ ਤੁਸੀਂ ਗੱਲ ਫਾਈਨਲ ਕਰੋ ਵੀ ਅੱਜ ਹੀ ਅਮਲਾ ਫੇਲਾ ਲੈ ਕੇ ਆਏ ਨੇ ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਦਾ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ ਸਾਨੂੰ ਕੋਈ ਪਟਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜ ਹਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦਵਾਗੇ ਉਸ ਜੇ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦੇਊਗਾ ਜੀ ਅੱਜ ਸਿੱਧਾ ਹੀ ਆਗੇ ਅੱਜ ਸਿੱਧਾ ਹੀ ਆਗੇ ਸਾਡੇ ਸਰ ਕਬਜ਼ੇ ਲਾਉਣ ਲੱਗੇ ਸਫਸਲਾਂ ਬੀਜੀਆਂ ਹੋਈਆਂ ਸਰ ਫੇਸ ਖਰਚਾ ਕਰਿਆ ਹੋਇਆ ਕਿੱਥੋਂ ਜ਼ਿੰਮੇਦਾਰ ਬਜੂਗਾ ਜੀ ਪੰਜਾਬ ਸਰਕਾਰ ਦਾ ਵੀ ਇੱਥੇ ਅਸੀਂ ਮਤਲਬ ਐਮ ਐਲ ਏ ਸਾਹਿਬ ਤੱਕ ਹੁਣ ਤੱਕ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੱਕੇ ਲਿਖ ਲੇ ਕੇ ਜੀ ਤੇ ਉਹਨਾਂ ਨੇ ਵੀ ਕੋਈ ਜ਼ਿੰਮੇਵਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਆ ਉਹਨਾਂ ਵੱਲੋਂ ਵੀ ਕੋਈ ਐਮ ਐਲ ਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਗੀ ਕਿਸੇ ਨੇ ਅੱਗੇ ਤੱਕ ਵਾਹੇ ਨਹੀਂ ਫੜੀ ਜੀ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਾ ਸਾਨੂੰ ਧਰਨੇ ਲਾਉਂਦੇ ਆ ਨੂੰ ਕੋਈ ਕੋਈ ਨਹੀਂ ਪੁੱਛਦਾ ਸਰ ਬਸ ਤਾਂ ਕੰਮ ਕੀ ਚੱਲਦੀ ਆ ਜੀ ਅੰਨਾ ਪੀ ਜਾਂਦਾ ਕੁੱਤੇ ਚੱਟੀ ਜਾਂਦੇ ਰੇ ਜੀ ਬਸ ਦੇਖੋ ਜੀ ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2 ਲੁਧਿਆਣਾ ਤੋਂ ਰੋਪੜ ਦੇ ਤਹਿਤ ਆ ਇਹ ਬੈਲ ਹোলਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਆ 2021 ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ ਐਸ ਪਰ ਐਕਟ ਰਾਈਟ ਟੂ ਫੇਅਰ ਕੰਪਨਸੇਸ਼ਨ ਜਿਹੜਾ ਐਕਟ ਹੈਗਾ ਵੇ 2013 ਦੇ ਅਨੁਸਾਰ ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਮਾਲਕੀ ਉਹਨਾਂ ਦੀ ਹੋ ਜਾਂਦੀ ਹੈ ਉਸ ਸਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਿਹੜੇ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ ਉਸ ਸਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਾਇਆ ਸੀਗਾ ਸਾਰਿਆਂ ਨੂੰ ਇੱਕ ਚੈਕਲਿਸਟ ਦਿੱਤੀ ਸੀ ਜਿਸ ਅਨੁਸਾਰ ਜੋ-ਜੋ ਰੈਲੇਵੈਂਟ ਡਾਕੂਮੈਂਟਸ ਹੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ ਮੇਰੇ ਕੋਲ 15 ਕੁ ਫਾਈਲਾਂ ਜਿਹੜੀਆਂ ਕੱਲ੍ਹ ਜਾਂ ਪਰਸੋ ਮੇਰੇ ਕੋਲ ਆ ਗਈਆਂ ਇਹਨਾਂ ਨੇ ਕਿਸਾਨ ਭਰਾ ਬਣ ਦਿੱਤੀਆਂ ਉਹਨਾਂ ਦੇ ਵਿਥਿਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ ਉਸ ਸਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਅਵਾਰਡ ਹੋ ਚੁੱਕਾ ਹੋਇਆ ਉਹਦਾ ਪਜੈਸ਼ਨ ਲਿਆ ਜਾਵੇ ਉਸ ਲੜੀ ਤਹਿਤ ਮਾਨਯੋਗ ਹੁਕਮ ਨਾਲ ਜੀ ਸਾਹਿਬ ਵੀ ਗੱਲ ਕਰੀਏ ਤੁਸੀਂ ਐਂਓ ਕਬਜ਼ਾ ਲੈਣ ਵਾਸਤੇ ਕਿਸਾਨ ਵਿਰੋਧ ਕਰ ਰਹੇ ਨੇ ਕਿਉਂ ਕਰ ਰਹੇ ਨੇ ਜੀ ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨੰਬਰ ਨਹੀਂ ਦਿੱਤਾ ਕੋਈ ਖਾਤ ਨਹੀਂ ਦਿੱਤੇ ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣਾ ਮੈਂ ਵੇਖੋ ਬਹਿਲੋਲਪੁਰ ਦੀ ਗੱਲ ਕਰਾਂ ਪੋਤ ਦੀ ਗੱਲ ਕਰਾਂ 90% ਲੋਕਾਂ ਨੇ ਪੈਸੇ ਚੱਕਲੇ ਹੋਏ ਨੇ ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ ਦੋ ਪਿੰਡਾਂ ਦੇ ਅੱਗੇ ਅਸੀਂ ਚੱਲਦੇ ਰਾਵਾਂਗੇ ਹੌਲੀ ਹੌਲੀ ਕਰਕੇ ਪੈਸੇ ਚੁਕਨਾ ਨਾ ਚੁਕਨਾ ਕਿਸਾਨ ਦੀ ਮਰਜ਼ੀ ਹੈ ਅਸੀਂ ਬੇਨਤੀ ਕਰ ਸਰ ਵੀ ਆਪਣੀ ਫਾਈਲ ਜਮ੍ਹਾਂ ਕਰਾਓ ਜਿਵੇਂ ਮੇਰੇ ਕੋ 15 ਫਾਈਲਾਂ ਕੈਂਪਲ ਆਇਆ ਸੀ ਵੀ ਫਾਈਲਾਂ ਮੇਰੇ ਕੋ ਆ ਵੀ ਗਈਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੇ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ ਜਿਵੇਂ ਸੜਕਾਂ ਬਣਾਉਣੀਆਂ ਹਸਪਤਾਲ ਬਣਾਉਣੇ ਆ ਕੋਈ ਰੋਡ ਬਣਾਣੀ ਹੈ ਉਹਦੇ ਵਾਸਤੇ ਤੁਸੀਂ ਜ਼ਮੀਨ ਕੋਈ ਕਾਰਜ ਕਰ ਸਕਦੇ ਰੋਕ ਨਹੀਂ ਲੱਗ ਜਾ ਸਕਦੀ ਹਾਂ ਜਿਹੜੇ ਕਿਸਾਨ ਪਰਵਾਹ ਵਾਲਾ ਕੁਝ ਰੋਸ ਹੈਗਾ ਉਹਨਾਂ ਨੂੰ ਪੈਸੇ ਘੱਟ ਮਿਲੇ ਨੇ ਉਹ ਆਰਬਿਟਰਟਰ ਕੋ ਜਾ ਕੇ ਆਪਣਾ ਹਸਬੰਦ ਦਾ ਕੇਸ ਲਗਾ ਸਕਦੇ ਨੇ ਜੋ ਵੀ ਆਰਬਿਟਰਟਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ ਫਿਲਹਾਲ ਜੋ ਅਵਾਰਡ ਹੋਇਆ ਵੇ ਉਸ ਸੰਸਾਰ ਆਪਣੀਆਂ ਫਾਈਲ ਅਪਲਾਨ ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਬੇਨਤੀ ਕਰਦਾ ਹਾਂ ਆਪਣੀ ਆਪਣੀਆਂ ਫਾਈਲ ਅਪਲਾਨ ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ ਸਰ ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ ਹਾਂ ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡਾਂ ਜਣੇ ਜੀ ਪੈਕਜ 2 ਦੇ ਵਿੱਚ ਬਹਿਲੌਰਪੁਰ ਦੀ ਗੱਲ ਕਰੀਏ ਤੇ 5.75 ਕਿਲੋਮੀਟਰ ਹੈਗਾ ਤੇ ਦੈਨ ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ 2 ਕਿਲੋਮੀਟਰ ਉਹ ਵੀ ਏਰੀਆ ਹੈਗਾ ਅੱਜ ਅਸੀਂ ਇਹ ਦੋ ਪਿੰਡਾਂ ਦੇ ਪ੍ਰੋਜੈਕਸ਼ਨ ਲੈ ਰਹੇ ਹਾਂ ਫਿਰ ਹੋਰ ਲਈ ਆਪਾਂ ਕੇ ਪ੍ਰੋਜੈਕਸ਼ਨ ਲੈਂਦੇ ਹਾਂ ਸਰ ਜਿਹੜਾ ਰੜਕਾ ਲੱਗਿਆ ਕਿਸਾਨ ਜਿਹੜਾ ਰੋਗ ਰਹੇ ਨੇ ਬਲੌਰਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈ ਦੇਖੋ ਜੀ ਅੱਜ ਸ਼ੁਰੂਆਤ ਅਸੀਂ ਬਹਿਲੌਰਪੁਰ ਤੋਂ ਕੀਤੀ ਹੈ ਅਸੀਂ ਪਹਿਲੋਂ ਉਹਨਾਂ ਪਿੰਡਾਂ ਤੇ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ ਸੋ ਬਹਿਲੌਰਪੁਰ ਪੋਤ ਦੇ ਵਿੱਚ ਮੈਕਸ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ